ਮੇਰਾ ਨਾਮ ਦੱਸੋ ਮੈਂ ਹਰਦੀਪ ਸਿੰਘ ਗਿਆਸਤਾ ਜਿਹੜਾ ਪ੍ਰਧਾਨ ਬੀਕੇਜੂ ਕਾਰਦੀਆਂ ਲੁਧਿਆਣਾ ਅੱਜ ਜੋ ਮਾਰਚ ਕਰ ਰਹੇ ਹਾਂ ਕੀ ਹੈ ਸਾਰਾ ਪ੍ਰੋਗਰਾਮ ਇਹ ਸਾਡੇ ਸੰਯੁਕਤ ਮੋਰਚੇ ਦੀ ਕਾਰਵਾਈ ਜੋ ਆਪਣੇ ਖੇਤੀਕੂਨ ਨੇ ਉਹਨਾਂ ਦੇ ਜਿਹੜੇ ਉਹਨਾਂ ਹੁਣ ਤੱਕ ਲਾਗੂ ਨਹੀਂ ਕਰੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ 26 ਜਨਵਰੀ ਦੇ ਦਿਨ ਦੇ ਉੱਤੇ ਅਸੀਂ ਇੱਕ ਸਰਕਾਰ ਨੂੰ ਮੈਸੇਜ ਦੇ ਕੇ ਆਪਣਾ ਮਾਰਚ ਕਰ ਰਹੇ ਹਾਂ ਟਰੈਕਟਰਾਂ ਦੇ ਤਿਰੰਗੇ ਝੰਡੇ ਲਾ ਕੇ ਤੇ ਆਪਣੇ ਜਥੇਬੰਦੀਆਂ ਦੇ ਝੰਡੇ ਲਾ ਕੇ ਪੂਰੇ ਆਪਣੇ ਸ਼ਹਿਰਾਂ ਦੇ ਵਿੱਚ ਕਾਕਾ ਕਸਬਿਆਂ ਦੇ ਵਿੱਚ ਜਿੱਥੇ-ਜਿੱਥੇ ਜਗਾ ਵਾ ਉੱਥੇ ਅਸੀਂ ਆਪਣਾ ਇਹ ਰੋਸ ਮਾਰਚ ਕਰਾਂਗੇ ਅਸੀਂ ਇੱਥੋਂ ਕਿੱਥੇ ਲੈ ਚੱਲਣਾ ਅਸੀਂ ਇੱਥੋਂ ਮਾਲਵਾ ਕਾਜ ਤੋਂ ਲੈ ਕੇ ਆਪਣੇ ਆਈ.ਡੀ. ਅਮਦਾਰ ਦਫ਼ਤਰ ਸਭਰਾਲਾ ਤੱਕ ਜਾਵਾਂਗੇ ਆ ਜਾਮ ਨਹੀਂ ਗਿਆ ਹੋਇਆ ਅਸੀਂ ਇਕੱਲੇ ਆ ਜਾਈਏ ਮੈਂ ਸੁਖਵਿੰਦਰ ਸਿੰਘ ਵੀ ਪ੍ਰਧਾਨ ਪੰਜਾਬ ਡੀਕੇਯੂ ਰਾਜੇਵਾਲ ਤੇ ਕੀ ਕਹਿੰਨ ਤੁਹਾਨੂੰ ਜਿਹੜਾ ਟੱਕ ਮਰਕਾ ਜਾ ਰਿਹਾ ਜਿਨਾਂ ਜਹਾ ਟਰੈਕਟਰ ਮਾਰਚ ਜਿਹੜੇ ਬਿਲ ਅੱਗੇ ਸੈਂਟਰ ਇਹ ਇਤੀ ਜੀ ਦੇ ਰੀਪੀਲ ਕਰਕੇ ਆਪਾਂ ਅੱਗੇ ਉੱਥੇ ਸਾਲ ਬੈਠ ਕੇ ਰੀਪੀਲ ਕਰਾ ਕੇ ਆਪਾਂ ਮੁੜੇਤੀ ਹੁਣ ਅਜ ਸੈਂਟਰ ਸਰਕਾਰ ਫੇਰ ਉਹੀ ਕਾਨੂੰਨ ਸਟੇਟ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ ਜਿਹੜਾ ਉਹਦਾ ਖਰੜਾ ਉਹਨਾਂ ਨੇ ਭੇਜਿਆ ਵੀ ਸਟੇਟਾਂ ਨੂੰ ਇਹ ਦੋ ਵੀ ਇਹ ਲਾਗੂ ਹੋਣ ਦੁਬਾਰਾ ਅਸੀਂ ਉਹਦੇ ਵਿਰੋਧ ਚ ਦੇਸ਼ ਭਰ ਚ ਐਸਕੇਮ ਦੀ ਕਾਲ ਤੇ ਅੱਜ ਟੈਸਟ ਕਰ ਰਹੇ ਠੀਕ ਆ ਦੀ ਗੱਲ ਕਰੀਏ ਮੰਗਾ ਕਿਹੜੇ ਕਿਹੜੇ ਲੈ ਕੇ ਜਾਵੇ ਨਹੀਂ ਮੰਗਾ ਤਾਂ ਇਹ ਸਾਰੀਆਂ ਇਹਨਾਂ ਐਮਐਸਪੀ ਆ ਹੋਰ ਆ ਮਤਲਬ ਅੱਜ ਤਾਂ ਇਹ ਖਰੜੇ ਦੀ ਆ ਜਿਹੜਾ ਉਹਨਾਂ ਨੇ ਖਰੜਾ ਜਿਹੜਾ ਉਹ ਭੇਜਿਆ ਸਟੇਟਾਂ ਨੂੰ ਵੀ ਤੁਸੀਂ ਇਹਨੂੰ ਦੇਖੋ ਇਹਨੂੰ ਬਾਅਦ ਚੋ ਇਹਨੂੰ ਲਾਗੂ ਕਰੋ ਮਤਲਬ ਇਹ ਅਗਲਾ ਸਟੈਪ ਹੈ ਇੱਕ ਟੀਕਾ ਲਾ ਕੇ ਦੇਖਿਆ ਟੀਕੇ ਦਾ ਰੈਐਕਸ਼ਨ ਆ ਇਹ ਸਾਰੇ ਜਿਹੜਾ ਕਿਸਾਨੀ ਅੱਜ ਉਰੇ ਖੜੀ ਹੈ ਦੇਸ਼ ਭਰ ਚ ਮਤਲਬ ਹਰੇਕ ਤੇ ਆਪਾਂ ਉਰੇ ਸਮਰਾਲੇ ਚ ਖੜੇ ਆ ਇਹ ਹਰੇਕ ਸਾਰੇ ਦੇਸ਼ ਚ ਇਹਦਾ ਪੂਰਾ ਵਿਰੋਧ ਹੋ ਰਿਹਾ ਜੋ ਇਹਨੇ ਮੋਦੀ ਸਰਕਾਰ ਨੇ ਏਡੇ ਬਿੰਗੇ ਟੰਗਾ ਨਾਲ ਜੋ ਇਹ ਕਰ ਰਹੀ ਆ ਉਹ ਚਾਲਾਂ ਤੋਂ ਐਸਕੀਐਮ ਸਚੇਤ ਐਸਕੀਐਮ ਦੇ ਆਗੂ ਸਚੇਤ ਨੇ ਜੋ ਦੇਸ਼ਾਂ ਦੇਸ਼ ਅਕੇ ਨੂੰ ਵੀ ਦਿਆ ਕਰਨਗੇ ਉਹਨਾਂ ਤੇ ਅਸੀਂ ਫੁੱਲ ਚੜਾਂਗੇ ਟਰੈਕਟਰ ਮਾਰਚ ਕਰ ਰਹੇ ਨੇ ਕਿਤੇ ਮੋਟਰਸਾਈਕਲਾਂ ਦਾ ਮਾਰਚ ਕਰ ਰਹੇ ਨੇ ਕਿਤੇ ਗੱਡੀਆਂ ਦਾ ਮਾਰਚ ਕਰ ਰਹੇ ਨੇ ਅੱਜ ਸਾਰੇ ਦੇਸ਼ ਦੇ ਘੱਟੋ-ਘੱਟ 500 ਜਿਲ੍ਹਿਆਂ 'ਚ ਇਸ ਤਰ੍ਹਾਂ ਦੇ ਮਾਰਚ ਹੋਣਗੇ ਪੰਜਾਬ ਵਿੱਚ ਤਾਂ ਘੱਟੋ-ਘੱਟ 7-7 8-8 ਜਗ੍ਹਾ ਇਹ ਕਿ ਦਿੱਲੀ ਦੇ ਵਿੱਚ ਮਾਰਚ ਹੋਣਗੇ ਔਰ ਅਸਲ ਲੜਾਈ ਜਿਹੜੀ ਹੈ ਕੇਂਦਰ ਸਰਕਾਰ ਕੋਰਫੀਲ ਦਾ ਖੜਾ ਨਹੀਂ ਛੱਡਦੀ ਅਸੀਂ ਜਿਹੜੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਦਿੱਲੀ ਇਹ ਕਿਦੇ ਮੋਰਚੇ ਉਹਨਾਂ ਨੂੰ ਡੇਟੇ ਟੰਗ ਨਾਲ ਲਾਗੂ ਕਰਨ ਵਾਸਤੇ ਉਹਨਾਂ ਨੇ ਇੱਕ ਮਾਰਕੀਟਿੰਗ ਦਾ ਖਰੜਾ ਨਵਾਂ ਜਾਰੀ ਕਰ ਦਿੱਤਾ ਹੈ ਇੱਥੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਇੱਕ ਸਾਲ ਤੋਂ ਢੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਹੈ ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ ਇਹਨਾਂ ਮੰਗਾਂ ਤੇ ਸਾਰੇ ਦੇਸ਼ ਦਾ ਕਿਸਾਨ ਇਕਮੁੱਠ ਹੋ ਗਿਆ ਹੈ ਔਰ ਸਰਕਾਰ ਆਪਣਾ ਤਾਕਤ ਦਾ ਮੁਜ਼ਾਹਰਾ ਕਰ ਰਹੀ ਹੈ ਉੱਥੇ ਦੇਸ਼ ਦਾ ਕਿਸਾਨ ਇੱਕ ਪਾਸੇ ਖੜਾ ਹੋ ਗਿਆ ਦੇਖਾਂਗੇ ਮੈਦਾਨ 'ਚ ਹੁਣ ਕੌਣ ਜਿੱਤਦਾ ਹੈ ਜਿੰਨੀ ਦੇਰ ਤੱਕ ਕਾਰਪੋਰੇਟ ਦਾ ਖੜਾ ਹੈ ਸਰਕਾਰ ਨਹੀਂ ਛੱਡੇਗੀ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ ਲੋਕਾਂ ਤੋਂ ਇਹਨਾਂ ਸਰਕਾਰ ਕੁਝ ਨਹੀਂ ਹੁੰਦੀ ਅੱਜ ਵੱਡਾ ਤਬਕਾ ਦੀ ਸਟਾਈਕ ਕਿਸਾਨ ਔਰ ਇਹ ਵੀ ਸਮਝਣਾ ਚਾਹੀਦਾ ਜਿਹੜੇ ਦੂਜੇ ਵਰਗ ਨੇ ਉਹਨਾਂ ਨੂੰ ਕਿਸਾਨਾਂ ਦਾ ਅੰਦੋਲਨ ਇੱਕ ਕੰਦ ਹੈ ਸਰਕਾਰ ਦੇ ਸਾਹਮਣੇ ਜੇ ਕੰਦ ਟੁੱਟ ਗਈ ਆ ਦੁਕਾਨ ਜਿਹੜੇ ਦੁਕਾਨਦਾਰ ਵੀ ਸਾਡੇ ਬੈਠੇ ਨੇ ਵਪਾਰੀ ਬੈਠੇ ਨੇ ਇਹਨਾਂ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਵਿੱਚ ਕਾਬੂ ਕਰ ਲੈਣਾ ਵੱਡੇ ਵੱਡੇ ਮਾਲ ਖੋਲ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਦੇਣਾ ਨਾ ਕੋਈ ਦੁਕਾਨ ਬਚੇਗੀ ਨਾ ਕੋਈ ਵਪਾਰੀ ਬਚੇਗਾ ਉਸ ਲਈ ਕਿਸਾਨ ਅੰਦੋਲਨ ਦਾ ਸਭ ਨੂੰ ਸਾਥ ਦੇਣਾ ਚਾਹੀਦਾ ਹੈ ਫਿਰ ਇੱਕ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਨੂੰ ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਕਿਸਾਨ ਤਾਂ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ ਫਿਰ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਤਾਂ ਤੁਹਾਡੀ ਮਦਦ ਤੇ ਖੜੇ ਨੇ ਇਹ ਤਾਂ ਤੁਹਾਡੀ ਇੱਕ ਕੰਧ ਹੈ ਤੇ ਜੇ ਇਹ ਟੁੱਟ ਗਈ ਕੰਧ ਤਾਂ ਦੇਸ਼ ਵਿੱਚ ਕੁਝ ਨਹੀਂ ਰਹਿਣਾ ਸਾਰਾ ਕੁਝ ਕਾਰਪੋਰੇਟ ਦੇ ਹੱਥਾਂ ਚਲਾ ਜਾਏਗਾ ਇਹ ਸਾਰੇ ਦੇਸ਼ ਵਿੱਚ ਅੱਜ ਕਿਸਾਨ ਕਿਸਾਨੀ ਨੇ ਇੱਕ ਕਰਵਟ ਲਈ ਹੈ ਕਿਸਾਨਾਂ ਨੇ ਮਜ਼ਦੂਰਾ ਨੇ ਮਿਹਨਤਕਸ਼ ਲੋਕਾਂ ਨੇ ਸਾਰਿਆਂ ਨੇ ਸਾਰੇ ਦੇਸ਼ ਵਿੱਚ ਵਿਰੋਧ ਕਰਨਾ ਸ਼ੁਰੂ ਕੀਤਾ ਹੈ ਔਰ ਇਹਦੇ ਨਤੀਜੇ ਸਾਹਮਣੇ ਨਿਕਲਣਗੇ ਸਰਕਾਰ ਨੂੰ ਚੁਕਣਾ ਪਏਗਾ। ਆ ਦੱਸੋ ਜੁਨੀਨ ਦਾ ਨਾਮ ਲਖੋ। ਜੀ ਭਾਰਤੀ ਜਨ ਦੁਨੀਆ ਨੂੰ ਲਖਵਾਲੀ ਜੀ ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਜੀ ਸਾਜੋ ਜਨ ਦੀ ਤਰ੍ਹਾਂ ਟਰੈਕਟਰ ਮਾਰਤੀ ਕਹਿਣਾ ਇਹਦੇ ਬਾਰੇ ਥੋੜਾ ਟਰੈਕਟਰ ਮਾਰਤੀ ਤਾਂ ਅਜ ਸਰਕਾਰ ਦੇ ਕੰਮ ਖੋਲਣ ਖਾਤਰੇ ਕਰਿਆ ਹੈ ਸਰਕਾਰ ਕਹਿੰਦੀ ਹੈ ਵੀ ਇਹਨਾਂ ਨੇ ਪੁਸ਼ਕੇ ਬੰਦੇ ਨੇ ਵੀ ਇਹ ਅੱਜ ਇਹ ਦਿਖਾਉਣ ਨੂੰ ਆ ਵੀ ਆ ਦੇਖੋ ਕਿਸਾਨ ਜੀ ਇਹਨਾਂ ਦੇ ਖੱਦੇ ਤੇ ਨੋਤ ਮੋਟੇ ਤੇ ਕੀ ਪਬਲਿਕ ਕੰਫਰੰਸ ਆਉਂਦੀ ਆ ਲੋਰਪਈ ਤੇ ਜਿਸ ਨੂੰ ਵੀ ਦੋ ਦਿਨ ਤੋਂ ਕੋਣੀ ਰਾਜ ਚੌਕ ਨੂੰ ਜਿਵੇਂ ਗਏ ਤਰੱਕੀ ਹੁੰਦੀ ਆ ਕਿਸਾਨ ਸੜਕਾਂ ਤੇ ਆਉਦੇ ਨਹੀਂ ਕਿ ਇਹ ਜਿਹੜੇ ਉਹਨਾਂ ਨੇ ਖੇਤੀ ਕਾਨੂੰਨ ਦੁਆਰਾ ਦਾ ਰਹੇ ਨੇ ਸਵੇਤ ਸਰਕਾਰ ਨੂੰ ਅਰਬ ਸੈਂਟਰ ਸਰਕਾਰ ਨੂੰ ਮਜਬੂਰ ਕਰਨ ਲਈ ਕਿ ਉਹ ਆਪਣੇ ਇਨਫਾਪਛ ਲੈਣ ਸਵੇਤ ਸਰਕਾਰ ਇਹਨੂੰ ਉਹਦੇ ਵਿਧਾਨ ਸਭਾ ਦਾ ਸੈਸ਼ਨ ਸਾਧ ਕੇ ਆਪਣਾ ਖਾਰਜੀ ਕਰ ਗੱਲ ਕਰੀਏ ਟਰੈਕਟਰਾਂ ਦੀ ਕਿ ਅੱਜ ਟਰੈਕਟਰ ਆ ਜਿਹੜਾ ਕਿੰਨਾ ਕਿ ਚਿੰਤੀ ਦੇ ਵਿੱਚ ਆ ਜਿਹੜਾ ਕਿਸਾਨ ਨਿਕਲੇ ਆ ਫੜਕਾ ਤੇ ਸਰੀਬਨ ਇੱਥੇ ਇੱਥੇ ਸ਼ਮਰਾਲੇ 'ਚ ਮੇਰਾ ਗੱਲ ਹੋਊਗਾ 500 ਦੇ ਟਰੈਕਟਰ ਹੋਊਗਾ ਜੀ ਇਹਨੂੰ ਬੱਡੇ ਹੋਣਾ ਦਾ ਘੱਟ ਵੀ ਚਿੰਤੀ ਦਾ ਕਰੀ ਨਹੀਂ ਜਣੀ ਮੋਟੇ ਮੋਟੇ ਇੰਨੇ ਤਾਂ ਹੈਗੇ ਨਹੀਂ ਕੀ ਪਾਗ ਨਹੀਂ ਆਪੀ ਤਸੀਲ ਲਾਦੇ ਵੀ ਜਿਹੜੇ ਟਰੈਕਟਰ ਮਾਰਕਟ 'ਤੇ ਆ ਰਹੇ ਇੱਕ ਜੋ ਸਰਕਾਰਾਂ ਨੂੰ ਅਸਰ ਹੋਊਗਾ ਹੋਊਗਾ ਜੀ ਮੈਂ ਲਾ ਕੇ ਹਟਾਂਗੇ ਜਿਹੜੀ ਕਹਿੰਦੇ ਨੇ ਵੀ ਇਹਨਾਂ ਨਾਲ ਦੀ ਬੰਦੇ ਇਹੀ ਦੱਖਣ ਖਤਰਾ ਹੋਵੇਗਾ ਜ਼ਰੂਰੀ ਹੈਗੀ ਵੀ ਲੋਕਾਂ ਨੂੰ ਦਿਖਾਉਣਾ ਇਹ ਸਰਕਾਰ ਦੇ ਹੀ ਕੰਮ ਹੋਣਗਾ ਤੁਹਾਨੂੰ ਦਿਖਾਉਣ ਦਾ ਕਿ ਇੱਕ ਸੱਦੇ ਦੇ ਉੱਤੇ ਇਕਦਾਂ ਮਜ਼ਦੂਰ ਇਕੱਠੇ ਹੁੰਦੇ ਨੇ ਠੀਕ ਹੈ